ਅੱਜ ਅਸੀਂ ਦੇਸ਼ ਦੇ ਅੰਦਰ ਜਦੋਂ ਉੱਨੀ ਸੌ ਪਚੱਤਰ ਤੋਂ ਲੈ ਕੇ ਸਤੱਤਰ ਤੱਕ ਜਿਹੜੀ ਐਮਰਜੈਂਸੀ ਦਾ ਦੌਰ ਸੀ, ਉਸ ਵਿੱਚ ਭਾਰਤ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਲੀਡਰ ਸਾਹਿਬਾਨਾਂ ਨੇ ਬਹੁਤ ਇੱਕ ਵੱਡਾ ਸੰਘਰਸ਼ ਕੀਤਾ ਸੀ, ਜਿਹਦਾ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਸੀ। ਅੱਜ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਅੰਦਰ ਸਾਰੇ ਜੋ ਸਨਮਾਨਯੋਗ ਵਿਅਕਤੀ ਸਨ, ਉਹਨਾਂ ਦੇ ਪਰਿਵਾਰਾਂ ਨੂੰ, ਖਾਸ ਤੌਰ ਤੇ ਜਿਹੜੇ ਉਸ ਵੇਲੇ ਐਮਰਜੈਂਸੀ ਦੇ ਦੌਰਾਨ ਜਿਨ੍ਹਾਂ ਨੇ ਬਹੁਤ ਤਸ਼ੱਦਦ ਉਠਾਇਆ ਜਿਨ੍ਹਾਂ ਦੇ ਉੱਪਰ, ਉਹਨਾਂ ਨੂੰ ਪਾਰਟੀ ਨੇ ਸਨਮਾਨਿਤ ਕੀਤਾ ਔਰ ਜਿਹੜੇ ਸਾਡੇ ਤੋਂ ਵਿਛੜ ਗਏ ਉਹਨਾਂ ਨੂੰ ਅਸੀਂ ਯਾਦ ਕੀਤਾ। ਇਸ ਦਿਨ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਔਰ ਖਾਸ ਤੌਰ ਤੇ ਲੀਡਰ ਸਾਹਿਬਾਨਾਂ ਨੂੰ ਇਹੀ ਬੇਨਤੀ ਕਰਦੇ ਕਿ ਜੋ ਭਾਰਤ ਵਾਸਤੇ, ਦੇਸ਼ ਵਾਸਤੇ, ਪੰਜਾਬ ਵਾਸਤੇ, ਪਾਰਟੀ ਵਾਸਤੇ ਦਿਨ ਦੁਗਣੀ ਤੇ ਰਾਤ ਦੁਗਣੀ ਤਰੱਕੀ ਵਾਸਤੇ ਕਾਮਨਾ ਕਰਦੇ ਹਾਂ। ਸੋ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਬਟਾਲਾ, ਸਾਡੇ ਪ੍ਰਧਾਨ ਹੀਰਾ ਵਾਲੀਆ ਜੀ ਦੀ ਰਹਿਨੁਮਾਈ 'ਚ ਇੱਥੇ ਵੀ ਸਾਰੇ ਜਿਹੜੇ ਪਰਿਵਾਰ, ਸਤਾਰਾਂ ਪਰਿਵਾਰਾਂ ਨੂੰ ਜਿੱਥੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਸਾਰਿਆਂ ਨੂੰ ਇਸ ਦਿਨ ਤੇ ਜੋ ਪਵਿੱਤਰ ਦਿਨ ਹੈ, ਇਹਨੂੰ ਯਾਦ ਕੀਤਾ ਗਿਆ ਕਿ ਜਿਸ ਦਿਨ ਦੇ ਉੱਤੇ ਇਹਨਾਂ ਨੇ ਬਹੁਤ ਵੱਡਾ ਇੱਕ ਯੋਗਦਾਨ ਦੇਸ਼ ਵਾਸਤੇ ਪਾਇਆ ਸੀ।
ਲੁਧਿਆਣਾ ਜਿਮਨੀ ਚੋਣ ਹੋਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਰਿਜ਼ਲਟ ਹੈ ਜੀ। ਤੁਸੀਂ ਸਾਡਾ ਪਰਸੈਂਟੇਜ ਵੇਖੋ, ਦੇਸ਼ ਅੱਜ ਪਹਿਲੀ ਵਾਰ ਇੰਨੀ ਵੱਡੀ ਤਾਦਾਦ ਦੇ ਵਿੱਚ, ਜਿੱਥੇ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਬੀਜੇਪੀ ਦਾ ਕੋਈ ਖਾਤਾ ਨਹੀਂ ਸੀ ਖੁੱਲ੍ਹਦਾ ਹੁੰਦਾ, ਅੱਜ ਬੀਜੇਪੀ ਤੀਜੇ ਨੰਬਰ ਤੇ ਹੈ। ਜੇ ਕਿਤੇ ਸਾਡੇ ਕੈਂਡੀਡੇਟ ਨੂੰ ਟਿਕਟ ਪਹਿਲਾਂ ਮਿਲੀ ਹੁੰਦੀ ਤੇ ਹੋ ਸਕਦਾ ਦੂਜਾ ਨੰਬਰ ਉਸਦਾ ਜਿੱਤਦੇ ਵੀ, ਮਤਲਬ ਜੋ ਹਾਲਾਤ ਸੀ। ਲੇਕਿਨ ਫਿਰ ਵੀ ਉਹਨਾਂ ਨੇ ਲਾਸਟ ਦਿਨ ਤੇ ਸਾਡੇ ਕਾਗਜ਼ ਭਰੇ ਗਏ। ਪਾਰਟੀ ਦਾ ਜੋ ਫੈਸਲਾ ਹੈ ਸਿਰ ਮੱਥੇ ਹੈ, ਬੜਾ ਅੱਛਾ, ਵਧੀਆ ਜੀ, ਬੜੇ ਖੁਸ਼ ਹੈ।
ਜੇ ਬਟਾਲਾ ਦੀ ਗੱਲ ਕਰੀਏ, ਨਗਰ ਨਿਗਮ ਚੋਣਾਂ ਆ ਰਹੀਆਂ ਤੇ ਅਗਾਂਹ ਸਤਾਈ ਦੀ ਇਲੈਕਸ਼ਨ ਆ ਰਹੀ ਵਿਧਾਨ ਸਭਾ, ਬੀਜੇਪੀ ਦੀ ਕਿਸ ਤਰ੍ਹਾਂ ਤਿਆਰੀ ਹੈ?
ਜੀ। ਬਿਲਕੁਲ ਤਿਆਰੀ ਹੈ। ਮੈਂ ਤੇ ਹੁਣੇ ਗੱਲ ਕਰਕੇ ਹਟਿਆ, ਅਸੀਂ ਤਿਆਰੀ ਦੀ ਗੱਲ ਕਰ ਰਹੇ ਹਾਂ, ਹੁਣ ਜੰਗ ਜਿਹੜੀ ਦੋ ਹਜ਼ਾਰ ਸਤਾਈ ਦੀ ਉਹਦੀ ਗੱਲ ਕ- ਕੀਤੀ ਹੈ। ਸੋ ਬੜੇ ਤਗੜੇ ਹੋ ਕੇ ਬੀਜੇਪੀ ਆਪਣਾ ਇੱਥੇ ਮੇਅਰ ਵੀ ਬਣਾਊਗੀ, ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਵੀ ਬਣਾਵਾਂਗੇ।
ਕੀ ਪੰਜਾਬ ਦੇ ਵਿੱਚ ਬੀਜੇਪੀ ਕਿਸੇ ਨਾਲ ਗਠਬੰਧਨ ਕਰੇਗੀ ਸਤਾਈ ਦੀ ਚੋਣ?
ਦੇਖੋ, ਇਹ ਗੱਲ ਸਾਡੇ ਵੱਲ ਅ, ਵੱਸ ਦੀ ਨਹੀਂ ਗੀ, ਇਹ ਵੱਡੇ ਲੀਡਰਾਂ ਦੀ ਗੱਲ ਹੈ, ਲੇਕਿਨ ਗਠਬੰਧਨ ਹੁੰਦਾ ਤਾਂ ਉਹਦਾ ਫਾਇਦਾ ਦੋਵਾਂ ਪਾਰਟੀਆਂ ਨੂੰ ਹੁੰਦਾ।
ਇੱਕ ਵਾਰ ਵਿਸ਼ੇਸ਼ ਮੀਟਿੰਗ ਕਰਵਾਈ ਗਈ ਹੈ ਭਾਜਪਾ ਦਫ਼ਤਰ।
ਮੈਂ ਰੋਸ਼ਨ ਲਾਲ, ਡਿਸਟ੍ਰਿਕਟ ਜਨਰਲ ਸੈਕਟਰੀ ਬੀਜੇਪੀ ਬਟਾਲਾ। ਅੱਜ ਦੀ ਇਹ ਜਿਹੜੀ ਸਾਡੀ ਮੀਟਿੰਗ ਹੈ, ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਉਦੋਂ ਦੀ ਤਤਕਾਲੀਨ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਸਿਰਫ ਤੇ ਸਿਰਫ ਆਪਣੀ ਕੁਰਸੀ ਬਚਾਉਣ ਵਾਸਤੇ ਇਹ ਐਮਰਜੈਂਸੀ ਲਗਾਈ ਸੀ ਔਰ ਇਸ ਨੇ ਲੋਕਤੰਤਰ ਦਾ ਘਾਣ ਕੀਤਾ ਸੀ ਕਾਂਗਰਸ ਪਾਰਟੀ ਨੇ। ਔਰ ਸਾਡਾ ਸੰਵਿਧਾਨ, ਇਹ ਸਾਨੂੰ ਕਾਂਗਰਸ ਪੁੱਛਦੀ ਹੈ, ਸੰਵਿਧਾਨ ਤੁਸੀਂ ਖਤਰੇ 'ਚ ਪਾ ਰਹੇ ਹੋ, ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਸੰਵਿਧਾਨ ਤੇ ਇਹਨਾਂ ਨੇ ਖਤਰੇ 'ਚ ਪਾਇਆ, ਸਾਰੀ ਜਿਹੜੀ ਹਿੰਦੁਸਤਾਨ ਨੂੰ ਜੇਲ੍ਹ ਬਣਾ ਦਿੱਤਾ ਔਰ ਸਾਰੇ ਹੀ ਕਾਰਜਕਰਤਾ ਨੂੰ ਇਹਨਾਂ ਨੇ ਜੇਲ੍ਹ ਦੇ ਵਿੱਚ ਧੱਸਿਆ। ਉਸ ਸਮੇਂ ਦੇ ਵਿੱਚ ਨਾ ਕੋਈ ਅਪੀਲ, ਨਾ ਦਲੀਲ, ਨਾ ਵਕੀਲ।
ਇਹਨਾਂ ਨੇ ਐਸਾ ਜਿਹੜਾ ਮਾੜਾ ਕੰਮ ਕੀਤਾ ਔਰ ਉਸ ਉਪਲਕਸ਼ ਦੇ ਵਿੱਚ ਅਸੀਂ ਹਰ ਸਾਲ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਬਲੈਕ ਡੇ ਦੇ ਤੌਰ ਤੇ ਮਨਾਉਂਦੇ ਹਾਂ ਔਰ ਜਿੰਨੇ ਵੀ ਇਹ ਸਾਡੇ ਸੀਨੀਅਰ ਨੇਤਾ ਉਸ ਟਾਈਮ ਤੇ ਐਮਰਜੈਂਸੀ ਦੇ ਵਿੱਚ ਜੇਲ੍ਹਾਂ 'ਚ ਗਏ, ਉਹਨਾਂ ਨੂੰ ਅਸੀਂ ਸਨਮਾਨਿਤ ਕਰਨੇ ਹਾਂ। ਸਾਡਾ ਮੁੱਖ ਉਦੇਸ਼ ਇਹ ਹੈ।
ਜਿਹੜੇ ਜਹਾਜ਼ ਹਾਦਸੇ 'ਚ ਮਾਰੇ ਗਏ ਨੇ ਲੋਕ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਮੌਨ ਰੱਖਿਆ ਗਿਆ, ਉਹਨਾਂ ਬਾਰੇ ਸਪੈਸ਼ਲ ਵਰਡਸ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਸਾਡੇ ਸੀਨੀਅਰ ਨੇਤਾ ਨੇ, ਸਾਡੇ ਪੰਜਾਬ ਦੇ ਪ੍ਰਭਾਰੀ ਸਨ ਔਰ ਗੁਜਰਾਤ ਦੇ ਪੂਰਵ ਮੁੱਖ ਮੰਤਰੀ ਰਹੇ ਨੇ।
ਸਾਰੇ ਸਾਰੇ
ਉਹ ਅੱਜ ਤੋਂ ਕੁਝ ਦਿਨ ਪਹਿਲਾਂ ਬੜੀ ਮਾੜੀ ਘਟਨਾ ਹੋਈ ਹੈ, ਜਹਾਜ਼ ਕ੍ਰੈਸ਼ ਹੋ ਗਿਆ, ਉਸ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ ਹੈ। ਉਹਨਾਂ ਦੀ ਰਹਿਨਮਾਈ ਦੇ ਵਿੱਚ ਹੀ ਅਸੀਂ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਲੜ ਰਹੇ ਹਾਂ, ਪਰ ਬਦਕਿਸਮਤੀ ਉਹ ਸਾਡੇ ਚੋਂ ਵਿਛੜ ਗਏ ਤੇ ਇਸ ਕਰਕੇ ਉਹਨਾਂ ਨੂੰ ਵਿਛੜੀ ਆਤਮਾ ਨੂੰ ਅੱਜ ਸ਼ਰਧਾਂਜਲੀ ਦਿੱਤੀ ਹੈ।
ਕੀ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਸਪੈਸ਼ਲ ਮੀਟਿੰਗ ਕੀਤੀ?
Shakti Sharma ji, district vice president Batala, ਜ਼ਿਲ੍ਹਾ ਬਟਾਲਾ। ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ, ਇਹ ਪੰਜੀ ਜੂਨ ਉੱਨੀ ਸੌ ਪਝੱਤਰ ਨੂੰ ਜਿਹੜੀ ਐਮਰਜੈਂਸੀ ਲਗਾਈ ਗਈ ਸੀ ਕਾਂਗਰਸ ਪਾਰਟੀ ਵੱਲੋਂ, ਇੰਦਰਾ ਗਾਂਧੀ ਵੱਲੋਂ, ਔਰ ਉਹਦੇ 'ਚ ਦੇਸ਼ ਦੇ ਜੇ ਉਸ ਵੇਲੇ ਜਨਸੰਘ ਦੇ ਨਾਂ 'ਤੇ ਸਾਡੀ ਪਾਰਟੀ ਚੱਲਦੀ ਸੀ, ਸਾਡੇ ਕਾਰਜਕਰਤਾ ਨੂੰ, ਵਰਕਰਾਂ ਨੂੰ, ਸੰਘ ਦੇ ਕਾਰਜਕਰਤਾ ਨੂੰ ਉਹਨਾਂ ਨੇ ਕੋਈ ਜਿਹਦਾ ਕੋਈ ਮਤਲਬ ਹੀ ਨਹੀਂ ਉਹਨਾਂ ਨੂੰ ਅੰਦਰ ਦਿੱਤਾ, ਜੇਲ੍ਹਾਂ ਕੱਟੀਆਂ ਉਹਨਾਂ ਨੇ। ਕਿਸੇ ਨੇ ਸਾਲ ਕੱਟੀ, ਕਿਸੇ ਨੇ ਛੇ ਮਹੀਨੇ ਕੱਟੀ, ਕਿਸੇ ਨੇ ਅਠਾਰਾਂ ਮਹੀਨੇ ਕੱਟੀ, ਕਿਸੇ ਨੇ ਉੱਨੀ ਮਹੀਨੇ ਕੱਟੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਅਸੀਂ ਉਹਨਾਂ ਨੂੰ ਹਰ ਸਾਲ ਪੰਜੀ ਜੂਨ ਵਾਲੇ ਦਿਨ ਜਿਹੜੇ ਕਾਰਜਕਰਤਾ ਇਸ ਵੇਲੇ ਮੌਜੂਦ ਨੇ ਉਹਨਾਂ ਨੂੰ ਔਰ ਜਿਹੜੇ ਸਾਡੇ ਤੋਂ ਵਿਛੜ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸਨਮਾਨਿਤ ਕਰਨੇ ਹਾਂ। ਔਰ ਅਸੀਂ ਇਹ ਬੀਜੇਪੀ ਵਾਲੇ ਬਲੈਕ ਡੇ ਦੇ ਨਾਂ 'ਤੇ ਅਸੀਂ ਇਹਨੂੰ ਮਨਾਉਂਦੇ ਹਾਂ, ਕਾਲਾ ਦਿਵਸ ਦੇ ਨਾਂ ਮਨਾਉਂਦੇ ਹਾਂ।
ਸਰ, ਜਿਹੜੇ ਲੁਧਿਆਣਾ ਇਲੈਕਸ਼ਨ ਹੋਈ ਹੈ, ਬਾਈ ਬਾਈ ਇਲੈਕਸ਼ਨ, ਗਾਂਹ ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਖਾਸ ਕਰ ਬਟਾਲਾ ਦੀ ਗੱਲ ਕਰੀਏ, ਨਗਰ ਨਿਗਮ ਚੋਣਾਂ ਆ ਰਹੀਆਂ, ਬੀਜੇਪੀ ਦੀ ਕਿਸ ਤਰ੍ਹਾਂ ਤਿਆਰੀ ਹੈ ਤੇ ਲੁਧਿਆਣਾ ਇਲੈਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ?
ਲੁਧਿਆਣੇ ਜਿਹੜਾ ਇਲੈਕਸ਼ਨ ਹੋਇਆ ਤੁਹਾਡੇ ਸਾਹਮਣੇ ਆ। ਦੇਖੋ, ਸਰਕਾਰਾਂ ਦੇ ਵਾਧੇ ਤੋਂ ਹੁੰਦੀ ਹੈ, ਕਿਉਂਕਿ ਪੂਰਾ ਸਰਕਾਰੀ ਤੰਤਰ ਉਹਨਾਂ ਦੇ ਨਾਲ ਹੁੰਦਾ ਔਰ ਉਹਨਾਂ ਨੇ ਉਹਦਾ ਇਸਤੇਮਾਲ ਕੀਤਾ ਵੀ ਹੈ। ਅਸੀਂ ਉੱਥੇ ਗਏ ਹਾਂ, ਵੇਖਿਆ ਉੱਥੇ ਜਾ ਕੇ ਵੀ ਰਾਤ ਨੂੰ ਅਸੀਂ ਸਵੇਰੇ ਬੋਰਡ ਲਾਉਂਦੇ ਸੀ, ਉਹ ਰਾਤ ਨੂੰ ਬੋਰਡ ਸਾਡੇ ਲਾ ਦਿੰਦੇ ਸੀ, ਆਪਣੇ ਬੋਰਡ ਲਾਉਂਦੇ। ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ। ਉਹਨਾਂ ਤੋਂ ਇਲਾਵਾ ਜੋ ਕੁਛ ਉਹਨਾਂ ਨੇ ਉੱਥੇ ਘਾਣ ਮਚਾਇਆ, ਪੈਸੇ ਵੰਡੇ, ਹਾਂਜੀ, ਆਟਾ ਦਾਲ ਵੰਡੀ, ਕਿੱਟਾਂ ਵੰਡੀਆਂ। ਖੈਰ ਸਰਕਾਰਾਂ ਕਰਦੀਆਂ ਨੇ, ਧੱਕੇਸ਼ਾਹੀ ਕੀਤੀ ਸਾਰੀ ਸਰਕਾਰ, ਪੰਜਾਬ ਗੌਰਮੈਂਟ ਉੱਥੇ ਬੈਠੀ ਸੀ ਆ ਕੇ। ਉਹਦੇ ਬਾਵਜੂਦ ਸਾਡਾ ਸਾਡੀ ਪਰਫਾਰਮੈਂਸ ਬਹੁਤ ਵਧੀਆ ਰਹੀ ਉੱਥੇ, ਬਹੁਤ ਅੱਛੇ ਸਾਨੂੰ ਵੋਟ ਮਿਲੇ ਆ ਔਰ ਐਸਾ ਲੱਗਦਾ ਵੀ ਸਤਾਈ 'ਚ ਅਸੀਂ ਇਹ ਸੀਟ ਜਿੱਤਾਂਗੇ, ਲੱਗਦਾ ਨਹੀਂ, ਕਨਫਰਮ ਹੈ, ਔਰ ਸਤਾਈ 'ਚ ਸਰਕਾਰ ਬਣਾਵਾਂਗੇ। ਔਰ ਪੰਜਾਬ 'ਚ ਜਦੋਂ ਤੁਸੀਂ ਗੱਲ ਕੀਤੀ ਹੈ ਮਿਊਨਿਸਪੈਲਿਟੀ ਚੋਣਾਂ ਦੀ, ਮਿਊਨਿਸਪੈਲਿਟੀ ਚੋਣਾਂ ਦੀ। ਇਹ ਮੇਰਾ ਖਿਆਲ ਹੈ ਹੋਰ ਛੇ ਮਹੀਨੇ ਤੱਕ ਆ ਜਾਣਗੀਆਂ। ਜੇ ਇਹ ਕਰਾਉਣਾ ਚਾਹਣਗੇ, ਅਸੀਂ ਇਹ ਬੀਜੇਪੀ ਇੱਥੋਂ ਪੂਰੀ ਜਿੱਤ ਹਾਸਲ ਕਰੇਗੀ ਔਰ ਉੱਥੇ ਆਪਣਾ ਮੇਅਰ ਬਣਾਏਗੀ।